ਸੰਗਤ ਜੀ, ਆਪਾਂ ਜਾਪ ਸਾਹਿਬ ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ 184 ਪੌੜੀਆਂ ਆਪਣੀਆਂ ਸੰਪੂਰਨ ਹੋ ਚੁੱਕੀਆਂ ਸਨ। ਅੱਗੇ ਛੰਦ ਸ਼ੁਰੂ ਹੁੰਦਾ ਹੈ ਭੁਜੰਗ ਪ੍ਰਯਾਤ ਛੰਦ। ਭੁਜੰਗ ਪੋਲਾ ਪੜ੍ਹਨਾ, ਭੁਜੰਗ ਨਹੀਂ ਪੜ੍ਹਨਾ ਕਿ ਝੱਜੇ ਦੀ ਆਵਾਜ਼ ਉਚਾਰਨ ਹੋਵੇ। ਇੱਥੇ ਜੱਜੇ ਦੀ ਆਵਾਜ਼ ਉਚਾਰਨ ਹੋਵੇ, ਜੱਜੇ ਦੀ ਆਵਾਜ਼ ਕੱਢਣੀ ਹੈ। ਭੁਜੰਗ ਪ੍ਰਯਾਤ, ਪੱਪਾ ਰਾਰਾ ਐੜੇ ਕੰਨਾ ਤੱਤਾ, ਪ੍ਰਯਾਤ, ਪ੍ਰਯਾਤ ਨਹੀਂ ਬੋਲਣਾ, ਯਈਏ ਦੀ ਆਵਾਜ਼ ਨਹੀਂ ਕੱਢਣੀ, ਇੱਥੇ ਐੜੇ ਦੀ ਆਵਾਜ਼ ਨਿਕਲੇਗੀ। ਪ੍ਰਯਾਤ ਛੰਦ। ਨਮੋ ਸੂਰਜ ਸੂਰਜੇ, ਇੱਥੇ ਦਲੈਂਕੜਾਂ ਲੱਗੀਆਂ, ਸੂਰਜ ਸੂਰਜੇ, ਸੁਰਜ ਸੁਰਜੇ ਨਹੀਂ ਪੜ੍ਹਨਾ, ਦਲੈਂਕੜਾਂ ਦੀ ਆਵਾਜ਼ ਉਚਾਰਨ ਹੋਵੇ, ਸੂਰਜੇ ਤੇ ਵਿਸਰਾਮ ਹੈ। ਨਮੋ ਚੰਦਰ ਚੰਦਰੇ, ਜਲਦੀ ਦੇ ਨਾਲ ਪੜ੍ਹਨਾ, ਇੱਥੇ ਪੈਰ ਵਿੱਚ ਰਾਰੇ ਲੱਗੇ ਹਨ। ਚੰਦਰ ਚੰਦਰੇ। ਨਮੋ ਰਾਜ ਰਾਜੇ, ਰਾਜੇ ਤੇ ਵਿਸਰਾਮ ਹੈ। ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਅੰਧਕਾਰੇ ਤੇ ਵਿਸਰਾਮ ਹੈ। ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ, ਇੱਥੇ ਵਿਸਰਾਮ ਹੈ। ਨਮੋ ਬੀਜ ਬੀਜੇ, ਨਮੋ ਰਾਜਸੰ ਤਾਮਸੰ, ਤਾਮਸੰ ਤੇ ਵਿਸਰਾਮ ਲਾਉਣਾ ਹੈ। ਸਾਂਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ। ਤਤੰਗ ਪੜ੍ਹਨਾ, ਇੱਥੇ ਵਿਸਰਾਮ ਹੈ, ਇੱਥੇ ਐੜਾ ਲੱਗਾ, ਇੱਥੇ ਐੜਾ ਨਹੀਂ ਲੱਗਾ, ਧਿਆਨ ਰੱਖਣਾ ਹੈ। ਤਤੰਗ ਆ, ਇਹ ਅਤਤੰਗ, ਐੜਾ ਲਾ ਕੇ ਅਤਤੰਗ ਸਰੂਪੇ। ਨਮੋ ਜੋਗ ਜੋਗੇ, ਜੋਗੇ ਤੇ ਵਿਸਰਾਮ। ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ ਵਿਸਰਾਮ। ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਜੁਧ ਜੁਧੇ ਇਸ ਤਰ੍ਹਾਂ ਪੜ੍ਹਨਾ ਕੱਸ ਕੇ। ਨਮੋ ਜੁਧ ਜੁਧੇ, ਇੱਥੇ ਵਿਸਰਾਮ ਹੈ। ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ ਵਿਸਰਾਮ। ਨਮੋ ਪਾਨ ਪਾਨੇ, ਨਮੋ ਕਲਹਿ ਕਰਤਾ, ਨਮੋ ਸਾਂਤ ਰੂਪੇ, ਨਮੋ ਇੰਦਰ ਇੰਦਰੇ, ਇੰਦਰੇ ਤੇ ਵਿਸਰਾਮ ਹੈ। ਅਨਾਦੰ ਵਿਭੂਤੇ, ਕਲੰਕਾਰ ਰੂਪੇ, ਰੂਪੇ ਤੇ ਵਿਸਰਾਮ ਹੈ, ਇੱਥੇ ਰੂਪੇ ਤੇ ਰੁਕਣਾ ਆਣ ਕੇ। ਅਲੰਕਾਰ ਅਲੰਕੇ, ਅਲੰਕਾਰ ਅਲੰਕੇ, ਇਸ ਤਰ੍ਹਾਂ ਪੜ੍ਹਨਾ। ਨਮੋ ਆਸ ਆਸੇ, ਆਸੇ ਤੇ ਵਿਸਰਾਮ ਹੈ। ਨਮੋ ਬਾਂਕ ਬੰਕੇ, ਬਾਂਕ ਪੜ੍ਹਨਾ, ਬਾਂਕ, ਬਾਂਕ ਬੰਕੇ, ਅਭੰਗੀ ਸਰੂਪੇ, ਅਨੰਗੀ ਅਨਾਮੇ। ਤ੍ਰਿਭੰਗੀ ਤ੍ਰਿਕਾਲੇ, ਤ੍ਰਿਕਾਲੇ ਤੇ ਵਿਸਰਾਮ ਹੈ। ਅਨੰਗੀ ਅਕਾਮੇ, ਅਨੰਗੀ ਅਕਾਮੇ, ਏਕ ਅਸ਼ਰੀ ਛੰਦ। ਅਜੈ ਅਲੈ ਅਭੈ ਅਬੈ। ਅਜੈ ਪੜ੍ਹਨਾ, ਅਜੇ ਨਹੀਂ ਪੜ੍ਹਨਾ ਇਹਨੂੰ, ਅਜੈ ਐੜਾ ਸੰਬੰਧਕ। ਅਜੈ ਅਲੈ ਅਭੈ ਅਬੈ, ਅਭੂ ਅਜੂ ਅਨਾਸ ਆਕਾਸ਼, ਇਸ ਤਰ੍ਹਾਂ ਉਚਾਰਨ ਕਰਨਾ।
ਅਗੰਜ, ਅਭੰਜ, ਅਲਖ, ਅਭਖ, ਅਕਾਲ, ਦਿਆਲ। ਇਹ ਧਿਆਨ ਰੱਖਣਾ ਕਿ ਇੱਥੇ ਐੜੇ ਲੱਗੇ ਨੇ, ਨਾਲ ਉਚਾਰਨ ਹੋਣ। ਦਿਆਲ, ਅਲੇਖ, ਅਭੇਖ, ਅਨਾਮ, ਅਕਾਮ, ਅਗਾਹ, ਅਡਾਹ, ਅਨਾਥੇ, ਪਰਮਾਥੇ, ਅਜੂਨੀ, ਅਮੋਨੀ, ਨਾ ਰਾਗੇ, ਨਾ ਰੰਗੇ, ਨਾ ਰੂਪੇ, ਨਾ ਰੇਖੇ। ਇਹ ਨੰਨੇ ਮੁਕਤੇ ਧਿਆਨ ਰੱਖਣਾ। ਅਕਰਮੰ ਅਭਰਮੰ, ਅਕਰਮੰ ਇਸ ਤਰ੍ਹਾਂ ਪੜ੍ਹਨਾ ਹੈ, ਅਭਰਮੰ, ਅਗੰਜੇ, ਅਲੇਖੇ। ਭੁਜੰਗ ਪ੍ਰਯਾਤ ਛੰਦ। ਨਮਸਤੁਲ ਪ੍ਰਣਾਮੇ, ਪ੍ਰਣਾਮੇ ਤੇ ਵਿਸਰਾਮ ਹੈ। ਸਮਸਤੁਲ ਪ੍ਰਣਾਸੇ, ਸਮਸਤੁਲ ਇਕੱਠਾ ਪੜ੍ਹਨਾ ਹੈ, ਪ੍ਰਣਾਸੇ। ਅਗੰਜੁਲ ਅਨਾਮੇ, ਅਨਾਮੇ ਤੇ ਵਿਸਰਾਮ ਹੈ। ਸਮਸਤੁਲ ਨਿਵਾਸੇ, ਨਿਰਕਾਮੰ ਵਿਭੂਤੇ, ਇੱਥੇ ਵਿਸਰਾਮ ਹੈ। ਸਮਸਤੁਲ ਸਰੂਪੇ, ਕੁਕਰਮੰ ਪ੍ਰਣਾਸੀ, ਕੁਕਰਮੰ ਇਕੱਠਾ ਪੜ੍ਹਨਾ, ਪ੍ਰਣਾਸੀ। ਸੁਧਰਮੰ ਵਿਭੂਤੇ, ਸੁਧਰਮੰ ਇਕੱਠਾ ਪੜ੍ਹਨਾ, ਵਿਭੂਤੇ। ਸਦਾ ਸੱਚ ਦਾ ਆਨੰਦ, ਸੱਚ ਦਾ ਆਨੰਦ ਇੱਥੇ ਵਿਸਰਾਮ ਹੈ, ਇਕੱਠਾ ਪੜ੍ਹਨਾ। ਸਤਰੰਗ ਪ੍ਰਣਾਸੀ, ਕਰੀਮੁਲ ਕੁਨਿੰਦਾ, ਇਹਨੂੰ ਕਰੀਮੁਲ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਕਰੀਮੁਲ। ਕਰੀਮੁਲ ਕੁਨਿੰਦਾ ਵਿਸਰਾਮ। ਸਮਸਤੁਲ ਨਿਵਾਸੀ, ਅਜਾਇਬ, ਅਜਾਇਬ ਪੜ੍ਹਨਾ ਹੈ ਇਕੱਠਾ ਹੀ, ਅਜਾਇਬ ਵਿਭੂਤੇ, ਇੱਥੇ ਵਿਸਰਾਮ ਹੈ। ਗਜਾਇਬ ਗਨੀਮੇ, ਇਹ ਵੀ ਇਕੱਠਾ ਪੜ੍ਹਨਾ, ਗਜਾਇਬ ਗਨੀਮੇ। ਹਰੀਅੰ ਕਰੀਅੰ, ਕਰੀਅੰ ਤੇ ਵਿਸਰਾਮ ਹੈ। ਕਰੀਮੁਲ ਰਹੀਮੇ, ਕਰੀਮੁਲ ਇਕੱਠਾ ਪੜ੍ਹਨਾ। ਚਤਰ ਚੱਕਰ ਵਰਤੀ, ਵਰਤੀ ਤੇ ਵਿਸਰਾਮ ਹੈ। ਚਤਰ ਚੱਕਰ ਵਰਤੀ, ਇਹ ਧਿਆਨ ਰੱਖਣਾ, ਇੱਥੇ ਤੱਤੇ ਦੇ ਨਾਲ, ਇੱਥੇ ਕੱਕੇ ਦੇ ਨਾਲ। ਚਤਰ ਚੱਕਰ ਵਰਤੀ, ਚਤਰ ਚੱਕਰ ਭੁਗਤੇ। ਸੁਯੰਗ ਭਾਵ ਸੁਭੰ, ਸੁਭੰ ਪੜ੍ਹਨਾ, ਇੱਥੇ ਜਮਕੀ ਲਾਉਣੀ ਹੈ। ਸਰਬ ਦਾ ਸਰਬ ਜੁਗਤੇ, ਦੁਕਾਲੰ ਪ੍ਰਣਾਸੀ, ਪ੍ਰਣਾਸੀ ਤੇ ਵਿਸਰਾਮ ਹੈ। ਦਇਆਲੰ ਸਰੂਪੇ, ਸਦਾ ਅੰਗ ਸੰਗੇ, ਇੱਥੇ ਵਿਸਰਾਮ। ਅਭੰਗੰ ਬੇਪੂਤੇ, ਸਦਾ ਅੰਗ ਸੰਗੇ, ਅਭੰਗੰ ਬੇਪੂਤੇ। ਸੋ ਸੰਗਤ ਜੀ, ਆਪਣੀ ਜਾਪ ਸਾਹਿਬ ਦੀ ਸੰਥਿਆ ਸੰਪੂਰਨ ਹੋ ਚੁੱਕੀ ਇੱਥੇ। ਅੱਗੇ ਆਪਾਂ ਹੁਣ ਤਵੈ ਪ੍ਰਸਾਦ ਸਵਈਆਂ ਦੀ ਸੰਥਿਆ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।